ਹਾਂਜੀ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਹਾਂ ਜੀ ਮਨਪ੍ਰੀਤ, MANDER CLOTHING HOUSE ਤੋਂ। ਇਹ ਆਪਣੇ ਕੋਲ ਨਿਊ ਡਿਜ਼ਾਈਨਰ ਪੀਸ ਤਿਆਰ ਹੋ ਕੇ ਆਏ ਨੇ ਜੀ। ਦੁਪੱਟਾ ਸੂਟ ਰਹਿਣਗੇ, ਪਿਓਰ ਚਿਨੌਨ ਸ਼ਿਫੋਨ ਦਾ ਦੁਪੱਟਾ ਰਹੂਗਾ ਜੀ ਤੇ ਜਿਹੜਾ ਫੈਬਰਿਕ ਹੈਗਾ ਉਹ ਵੀ ਸਾਰਾ ਪਿਓਰ ਦੇ ਉੱਪਰ ਰਹੂਗਾ ਜੀ। ਪ੍ਰਿੰਟਡ ਦੁਪੱਟਾ ਏ ਤੇ ਫਰੰਟ ਪੈਨਲ ਸਾਰਾ ਤਿਆਰ ਹੋਇਆ ਹੋਇਆ ਡਿਜ਼ਾਈਨਰ ਤੇ ਨੈਕ ਤਿਆਰ ਹੋਇਆ ਹੋਇਆ ਹੈਗਾ ਜੀ। ਬਲੂਇਸ਼ ਗ੍ਰੇ ਕਲਰ ਹੈਗਾ ਤੇ ਇਹਦੇ ਕਲਰ ਡਿਜ਼ਾਈਨ ਆਪਣੇ ਕੋਲ ਸਾਰੇ ਅਵੇਲੇਬਲ ਹੈਗੇ ਨੇ। ਤੇ ਜਿਹੜੀਆਂ ਵੀ ਭੈਣਾਂ ਨੇ ਇਹ ਸਾਡੇ ਕੋਲੋਂ ਸੂਟ ਬਾਈ ਕਰਨੇ ਨੇ, ਸਾਡਾ ਦਿੱਤਾ ਹੋਇਆ ਨੰਬਰ ਸਕਰੀਨ ਦੇ ਉੱਪਰ ਹੈਗਾ ਸੀ 9915612346 ਦੇ ਉੱਪਰ ਤੁਸੀਂ ਮੈਸੇਜ ਕਰਕੇ ਜਾਂ ਤੁਸੀਂ ਕਾਲ ਕਰਕੇ ਸਾਡੇ ਨਾਲ ਗੱਲ ਕਰਕੇ ਆਪਣੇ ਸੂਟ ਹੋਲਡ ਕਰਵਾ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਸੋਹਣੇ ਡਿਜ਼ਾਈਨਰ ਪੀਸ ਹੈਗੇ ਨੇ ਜੀ ਤੇ ਜਿਹੜੀਆਂ ਭੈਣਾਂ ਨੇ ਬਾਈ ਕਰਨੇ ਨੇ, ਛੇਤੀ ਛੇਤੀ ਆਪਣੇ ਆਰਡਰ ਤੁਸੀਂ ਪਲੇਸ ਕਰ ਸਕਦੇ ਹੋ ਜੀ। Thank you.